ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ, 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Jandiala Guru ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਨਸ਼ੇ ਦੀ ਵੱਡੀ ਖੇਪ ਸਮੇਤ ਪੁਲਿਸ ਨੇ ਵਿਅਕਤੀਆਂ ਨੂੰ ਕਾਬੂ ਕੀਤਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਲਗਾਤਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਇਸ ਨੂੰ ਲੈ ਕੇ Jandiala Guru ਵਿੱਚ ਬੀਤੇ ਦਿਨ ਕੈਸੋ ਆਪਰੇਸ਼ਨ ਦੌਰਾਨ ਵੱਖ-ਵੱਖ ਟੀਮਾਂ ਵੱਲੋਂ ਜਿਹੜੀ ਹੈ 268 ਗ੍ਰਾਮ ਜਿਹੜੇ ਨੇ ਹੈਰੋਇਨ, 1000 ਨਸ਼ੀਲੀਆਂ ਗੋਲੀਆਂ ਤੇ 1000 ਕੈਪਸੂਲ ਤੇ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਇਸ ਨੂੰ ਲੈ ਕੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸਐਸਪੀ ਜਿਹੜੇ ਨੇ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਜਿਹੜੇ ਨੇ ਇਹ IPS, ਉਹਨਾਂ ਦੀ ਅਗਵਾਈ ਹੇਠ ਇਹ Jandiala Guru ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਕੈਸੋ ਆਪਰੇਸ਼ਨ ਚਲਾਇਆ ਗਿਆ। ਨਸ਼ੇ ਦੀ ਰਿਕਵਰੀ ਲਈ ਸਾਂਝਾ ਆਪਰੇਸ਼ਨ ਕਰਕੇ ਜਿਹੜਾ ਇਹ ਕੈਸੋ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੇ ਵਿੱਚ ਵੱਖ-ਵੱਖ ਟੀਮਾਂ ਵੱਲੋਂ ਜਿਹੜੇ ਨੇ ਇਹ ਥਾਣਾ Jandiala Guru ਵਿੱਚ ਮੁਕੱਦਮਾ ਨੰਬਰ 138 ਦੇ ਅਧੀਨ ਜਿਹੜੇ NDPS act ਤਹਿਤ Jandiala Guru ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਨੰਬਰ 140 2025 ਜਿਹੜਾ ਇਹ ਜੁਰਮ NDPS act ਦੇ ਤਹਿਤ ਇਹ ਪੂਰਾ ਮਾਮਲਾ ਦਰਜ ਹੋਇਆ। ਇਸ ਆਪਰੇਸ਼ਨ ਦੌਰਾਨ 268 ਗ੍ਰਾਮ ਹੈਰੋਇਨ, 19 ਗੋਲੀਆਂ ਜਿਹੜੀਆਂ ਨੇ, 1000 ਜਿਹੜੇ ਨੇ ਕੈਪਸੂਲ ਤੇ ਹੋਰ ਚੀਜ਼ਾਂ ਜਿਹੜੀਆਂ ਨੇ ਬਰਾਮਦ ਹੋਈਆਂ ਨੇ ਤੇ ਕਿੰਨੇ ਆਰੋਪੀ ਜਿਹੜੇ ਨੇ ਅਦਾਲਤ ਵਿੱਚ ਰਿਮਾਂਡ ਲੈ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਐਡੀ ਵੱਡੀ ਜਿਹੜੀ ਹੈ ਖੇਪ ਆਖਿਰਕਾਰ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੋਂ ਦੀ ਜਿਹੜੀ ਹੈ ਕਿਹਨਾਂ ਵੱਲੋਂ ਸਪਲਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਜਿੱਥੇ ਵੱਡੀ ਸਫਲਤਾ ਜਿਹੜੀ ਹੈ ਜੰਡਿਆਲਾ ਪੁਲਿਸ ਨੂੰ ਮਿਲੀ ਹੈ, ਜਿੱਥੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਛੇੜੀ ਜਾ ਰਹੀ ਹੈ, ਉਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਜਿਹੜਾ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ। ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਰਿਕਵਰ ਹੋਇਆ, ਇਸ ਨੂੰ ਲੈ ਕੇ ਪੁਲਿਸ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਜਿਹੜੇ ਕੱਲ੍ਹ ਸਾਡੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ, ADGP ਸਾਹਿਬ, DI ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ, ਕਾਸੋ ਆਪਰੇਸ਼ਨ, ਉਹਦੇ ਵਿੱਚ ਕੱਲ੍ਹ ਸਾਨੂੰ ਬੜੀ ਤਕੜੀ ਕਾਮਯਾਬੀ ਮਿਲੀ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ। ਇਹਨਾਂ ਦੇ ਕੋਲੋਂ 268 ਗ੍ਰਾਮ ਹੀਰੋਇਨ ਰਿਕਵਰ ਹੋਈ ਹੈ, ਨਾਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਮਿਲਿਆ। ਨਾਲ ਹੀ ਇੱਕ ਕੱਲ੍ਹ ਅਸੀਂ ਇੱਕ ਸਨੈਚਰ ਜਿਹੜੇ ਸੀ ਸਨੈਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ, ਉਹ ਫੜਿਆ ਬੰਦਾ। ਉਹਦੇ ਵਿੱਚ ਇੱਕ ਬੰਦਾ ਫੜ ਲਿਆ, ਦੋ ਜਿਹੜੇ ਉਹ ਭੱਜ ਗਏ ਸੀ, ਉਹ ਅਸੀਂ ਨਾਮਜ਼ਦ ਕਰ ਲਏ ਆ। ਉਹਦੇ ਵਿੱਚ ਮੋਬਾਈਲ ਜਿਹੜਾ ਸਨੈਚ ਕੀਤਾ ਸੀ ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਿਆ। ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਕੜੀ ਰਿਕਵਰੀ ਹੋਈ ਆ, ਉਹ ਸਾਡੇ ਕੋਲ 1000 ਕੈਪਸੂਲ ਤੇ 10,000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ, ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ। ਇਹ ਸਾਡੀ ਸਭ ਤੋਂ ਤਕੜੀ ਜਿਹੜੀ ਆ ਰਿਕਵਰੀ ਇੱਥੇ ਥਾਣੇ ਜੰਡਿਆਲੇ ਦੀ CIA ਦੀ ਮਦਦ ਦੇ ਨਾਲ ਅਸੀਂ ਕੀਤੀ ਆ। ਇਹਦੇ 'ਚ ਟੋਟਲ 11,000 ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ।
ਸਨੈਚਿੰਗ ਕਿਹੜੀ ਜਗ੍ਹਾ ਤੋਂ ਹੋਈ ਸੀ ਮੋਬਾਈਲ?
ਇਹ ਸਨੈਚਿੰਗ ਇੱਥੇ ਜੰਡਿਆਲੇ ਏਰੀਆ ਤੋਂ, ਦੇਵੀਦਾਸਪੁਰੇ ਰੋਡ।
ਤੇ ਜਿਹੜੀਆਂ ਗੋਲੀਆਂ ਦਾ ਨਸ਼ੇ ਇਹ ਕਿੱਥੋਂ ਫੜੀਆਂ ਗਈਆਂ?
ਇਹ ਗੋਲੀਆਂ ਦਾ ਆਪਣੇ CIA ਨੇ ਫੜੀਆਂ। ਇਹ CIA, ਹਾਂਜੀ, ਬੰਡਾਲੇ ਲਾਗੇ।
ਮੈਡੀਕਲ ਸਟੋਰ ਆ ਕਿ ਜਾਂ ਕੋਈ ਹੋਰ?
ਨਹੀਂ ਨਹੀਂ ਨਹੀਂ, ਵੈਸੇ ਹੀ।
ਸਾਰੇ ਜੰਡਿਆਲੇ ਦੇ ਹੈ ਕਿ ਬਾਹਰਲੇ ਵੀ ਸ਼ਖਸ ਨੇ?
ਨਹੀਂ, ਬਾਹਰਲੇ ਵੀ ਆ, ਬਾਹਰਲੇ ਵੀ ਹੈਗੇ ਆ।
ਜੰਡਿਆਲੇ ਦੇ ਕਿੰਨੇ ਨੇ?
ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ਿਵਪੁਰ ਮੁਹੱਲੇ ਦਾ, ਇਹ ਪੰਜ ਸਾਡੇ ਜੰਡਿਆਲੇ ਦੇ ਆ, ਬਾਕੀ ਸਾਰੇ ਬਾਹਰਲੇ ਆ।
ਪੰਜ ਬੰਦੇ ਜੰਡਿਆਲੇ,
ਜਿਹੜੇ ਹੈਰੋਇਨ ਫੜੀ ਉਹ ਪ੍ਰੋਫੈਸ਼ਨਲ ਆ ਕਿ ਪਹਿਲੀ ਵਾਰੀ ਆਏ?
ਨਹੀਂ, ਪ੍ਰੋਫੈਸ਼ਨਲ ਹੀ, ਪ੍ਰੋਫੈਸ਼ਨਲ ਹੀ।
ਪ੍ਰੋਫੈਸ਼ਨਲ।
ਉਹਨਾਂ ਮਾਮਲੇ ਕਿੰਨੇ ਦਰਜ ਪਹਿਲਾਂ ਹੋਏ?
ਇੱਕ ਤੇ ਤਿੰਨ, ਇੱਕ ਤੇ ਚਾਰ, ਇੱਕ ਤੇ ਚਾਰ।
ਇੱਕ ਤੇ ਤਿੰਨ ਆ, ਹਾਂਜੀ, ਇੱਕ ਤੇ ਚਾਰ।
ਤੇ ਜਿਹੜੀਆਂ ਗੋਲੀਆਂ, ਜਿਹੜਾ ਇਹ ਪਹਿਲਾਂ ਕੰਮ ਕਰਦਾ ਪਹਿਲਾਂ ਕਿ ਪਹਿਲੀ ਵਾਰੀ ਪਰਚਾ ਹੋਇਆ?
ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡਾ, ਉੱਥੇ ਹੁਣ ਦੇਖਦੇ ਹਾਂ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋਊਗੀ, ਉਹ ਤੁਹਾਨੂੰ ਲੇਟਰ ਔਨ ਸਾਰਾ ਦੱਸ ਦੇਵਾਂਗੇ।
ਬੈਕਵਰਡ ਫਾਰਵਰਡ।
ਇੱਕ ਬੀਤੇ ਦਿਨੇ ਜਿਹੜੀਆਂ ਆਪਣੇ ਫਿਰੌਤੀਆਂ ਦੀਆਂ ਕਾਲਸ ਆ ਰਹੀਆਂ ਸੀ ਲੋਕਾਂ ਨੂੰ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਜਿਹੜੇ ਲੋਕ ਫੜੇ ਗਏ ਆ ਜਾਂ ਕਿੱਦਾਂ ਜੀ?
ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮੋਡਿਊਲ ਜਿਹੜਾ ਆਪਣਾ ਟਰੇਸ ਕਰ ਲਿਆ ਸੀ। ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਵਾਲੇ ਆ, ਉਹ ਸਾਡੀ ਚੱਲ ਰਿਹਾ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲ ਪਲੱਸ ਉਹਨਾਂ ਤੇ ਰੇਡ ਵੀ ਚੱਲ ਰਹੇ ਆ। ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ, ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰ ਲਿਆ। ਇਹ ਸਾਡੀ ਜਿਹੜੀ
ਡਿਪਟੀ ਸਾਹਿਬ, ਇਹ ਪਿਛਲੇ ਦਿਨਾਂ 'ਚ ਆਪਣੇ ਜਦੋਂ ਥੋੜ੍ਹੇ ਦਿਨ ਪਹਿਲਾਂ ਤੇ ਨਾਕੇ ਲਗਾਉਣੇ ਸ਼ੁਰੂ ਕੀਤੇ ਗਏ ਸੀਗੇ, ਜਿੱਦਾਂ ਵਾਲਮੀਕੀ ਚੌਂਕ ਜਾਂ ਅੱਗੇ ਘਾਬੜੀ ਚੌਂਕ, ਉਹ ਕੁਛ ਦਿਨ ਬਾਅਦ ਬੰਦ ਹੋ ਗਏ। ਕੀ ਉਹ ਦੁਬਾਰਾ ਲੱਗਣਗੇ ਜਾਂ ਗਾਇਬ ਹੋਣਗੇ?
ਨਹੀਂ, ਉਹ ਦੁਬਾਰਾ ਲਾਉਂਦੇ ਆ ਜੀ। ਉਹ ਕੁਛ ਇੱਦਾਂ ਆ, ਡਿਊਟੀਆਂ ਇੰਨੀਆਂ ਕੁ ਪੈ ਜਾਂਦੀਆਂ। ਹੁਣ ਲਾਅ ਐਂਡ ਆਰਡਰ ਦੀ ਅੱਜ ਵੀ ਡਿਊਟੀ ਪੈ ਗਈ ਆ, ਹੁਣ SHO ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰ ਹੀ ਚਲਾਵਾਂਗੇ ਜੀ।